ship ਜਿੰਨੀ ਵਾਰੀ 2014 ਤੋਂ ਲੱਗਿਆ ਮੈਂ ਆ ਨਾਲ ਹੀ ਕਾਲਜ ਹੈ ਸਭ ਤੋਂ ਪਹਿਲੀ ਟਰੋਫੀ ਵੀ ਇੱਥੋਂ ਹੀ ਜਿੱਤੀ ਸੀ ਉਹ ਤੋਂ ਬਾਅਦ ਮਲੇਰਕੋਟਲੇ ਵਾਲੇ ਟਰੋਫੀਆਂ ਹੀ ਮੰਡੀ ਜਾਂਦੇ ਆ ਕਦੇ MP ਬਣਾ ਦਿੰਦੇ ਆ ਕਦੇ MLA ਬਣਾ ਦਿੰਦੇ ਆ ਫੇਰ MP ਬਣਾ ਦਿੰਦੇ ਆ ਫੇਰ MLA ਬਣਾ ਲੈਂਦੇ ਤੁਹਾਡਾ ਦੇਣਾ ਕੋਈ ਨਹੀਂ ਦੇ ਸਕਦਾ ਮਾਰਾ ਬਹੁਤ ਕਮਾਲ ਹੁਣ ਵੀ ਕੀ ਕਰਦਾ ਕਿ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦਾ 10 ਸਾਲਾਂ ਬਾਅਦ ਵੀ ਮੈਂ 2 ਸਾਲ ਸਵਾ 2 ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂ ਨਾ ਕਿ ਮੈਂ ਸਕੂਲ ਬਣਾਤੇ ਮੈਂ ਹਸਪਤਾਲ ਬਣਾਤੇ ਮੈਂ ਬਿਜਲੀ ਫ੍ਰੀ ਕਰਤੀ ਮੈਂ 1 ਕਰੋੜ ਰੁਪਇਆ ਸ਼ਹੀਦਾਂ ਨੂੰ ਸਨਮਾਨ ਰਾਸ਼ੀ ਬਿਨਾਂ ਰੈਕਸ਼ਨ ਘਰ ਘਰ ਬਚਾਵਾਂਗਾ ਮੈਂ ਸਿਰਫ 2 ਸਾਲਾਂ ਦੇ ਕੰਮਾਂ ਤੇ ਕੇਜਰੀਵਾਲ ਦੇ 8 ਸਾਲ ਹੋ ਗਏ 10 ਸਾਲ ਬਾਅਦ ਵੀ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੇ ਪੈ ਰਹੀਆਂ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਵੀਰ ਹਿੰਦੀ ਦੇ ਵਿੱਚ ਹਿੰਦੀ ਦੇ ਵਿੱਚ 1.5 ਲੱਖ ਲਫ਼ਜ਼ ਹੈ ਮੌਲਿਕ ਜੋ ਆਰਗੇਨਿਕ ਹੈ ਫਿਰ ਭਾਸ਼ਾ ਜਿਹੜੀ ਹੈ ਉਹ ਇਧਰ ਉਧਰੋਂ ਡਾਕਟ ਕਰਦੀ ਹੁੰਦੀ ਹੈ ਲਫ਼ਜ਼ ਹਿੰਦੀ ਨੇ ਵੀ ਫਾਰਸੀ ਚੋਂ ਸੰਸਕ੍ਰਿਤ ਚੋਂ ਹੋਰ ਭਾਸ਼ਾਾਂ لفظ اڈاپٹ کیتے ہوئے چھ ایک لکھ لفظ لفظ ہے چھ لاکھ چھ لاکھ ورڈ چھ لاکھ لفظ ہے ہندی چ پر مودی نو صرف دس یا بارہ ہو گیا بس وہ دس بارہ ہی بول رہا ہے وہ بھی میں دس دینا کہڑے کہڑے وہ بول ہے شمشان ਪਾਕਿਸਤਾਨ ਹਿੰਦੂ ਮੁਸਲਮਾਨ ਪਾਕਿਸਤਾਨ ਮੰਗਲ ਸੂਤਰ ਗਾਏ ਭੈਂਸ ਬੱਕਰੀ ਬਾਸ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਮੈਂ ਕਹਤਾ ਇਹਨਾਂ ਨੂੰ ਮੈਂ ਕਹ ਗੱਲ ਸੁਣ ਲੋ ਪੰਜਾਬ ਦੇ ਵਿੱਚ ਇਤਲੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਕਿਸ ਸਮਾਜ ਨੂੰ ਦੂਜਾ ਦੂਜੇ ਸਮਾਜ ਨਾਲ ਲੜਾਓਗੇ ਪੰਜਾਬ ਦੀ ਧਰਤੀ ਇੰਨੀ ਉਜਾਊ ਹੈ ਜਿਹੜਾ ਵੀ ਬੀਜ ਬੀਜਦੋਂਗੇ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਨਹੀਂ ਉਗਦਾ ਇੱਥੇ ਇੱਥੇ ਕਰੇ ਨਫਰ ਤਾਂ ਮੈਂ ਇਹ ਗੱਲ ਹੀ ਤੇ ਕਹਿ ਕੇ ਗਿਆ ਸੀ ਵੀਰ ਉਹ ਮੈਂ ਇਹਨਾਂ ਨੂੰ ਕਹਤਾ ਮੈਂ ਕਿ ਸਹਿ ਹਲਾ ਦਿਓ ਕਿ ਅਸੀਂ ਆਪਣੀਆਂ ਹੀਡਾਂ ਅਸੀਂ ਆਪਣੀਆਂ ਸੰਗਰਾਮਾਂ ਅਸੀਂ ਆਪਣੀਆਂ ਆਰਾਮ ਨੌਮੀਆ ਅਸੀਂ ਆਪਣੀਆਂ ਕ੍ਰਿਸਮਸ ਦੇ ਅਸੀਂ ਆਪਣੀਆਂ ਗੁਰਪੁਰਬ ਅਸੀਂ ਆਪਣੀਆਂ ਹਨੂਮਾਨ ਜਨਮ ਦਿਨ ਸਾਰੇ ਇਕੱਠੇ ਮਨਾਉਂਦੇ ਅਗਰ ਇਕੱਠੇ ਮਨਾਉਂਦੇ ਸਾਡੇ ਚ ਵਾਰਪਾਲ ਦੀ ਕੋਸ਼ਿਸ਼ ਨਾ ਵੀਰੋ ਜੀ ਇਤ ਨੂੰ ਵੋਟਾਂ ਪਾਉਂਗੇ ਜਦੋਂ ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫ਼ਰਤੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ ਇਸ ਕਰਕੇ ਘਰ ਦੇ ਜਾਤੀ ਵਾਲਿਆਂ ਨੂੰ ਦਿੱਥੋਂ ਬਾਹਰ ਦਾ ਰਸਤਾ ਦੇ ਗਾ। ਆ ਗੱਲ ਤੇਣਾ। ਸੋ ਵੀਰੋ ਮੇਰੇ ਮੇਰੇ ਕੋਲੇ ਤਾਂ ਮੈਂ ਕਾਲਜ ਤੋਂ ਉਹ ਜਦੋਂ ਮੁਹੰਮਦ ਰਫੀ ਪ੍ਰਿੰਸੀਪਲ ਜੀ ਸ਼ਮੀਮ ਇਕਵਾਰ ਉਹਦੀ ਫਾਟ ਹੋ ਗਿਆ ਬੜਾ ਵਧੀਆ ਦੱਜਲ ਸਿੰਘ ਜੁੜੇ ਬਹੁਤ ਸਾਰੇ ਮੁੰਡੇ ਮੇਰੇ ਨਾਲ ਲੈ ਕੋਲੇ ਨੇ ਜਿਹੜਦੇ ਉਹ ਕੰਮ ਕਰਦੇ ਆ ਅੱਜ ਵੀ ਜਬੀਲੂ ਜੀ ਬੈਠਿਆ ਅੱਜ ਵੀ ਜਦੋਂ ਪਲੇਰ ਕੋਲੇ ਵੱਲ ਕੋਈ ਵੀ ਕੰਮ ਕਿਣਾ ਹੋਵੇ ਸਿਕਣਾ ਚੌਣਾ ਰਾਤ ਦੇ ਇੰਨੇ ਨੇਰੇ ਚ ਇੰਨੇ ਜਿਆਦਾ ਲੋਕ ਅੱਜ ਲੀਟਰ ਨੂੰ ਸੁਣਨ ਆਉਂਦਾ ਕੋਈ ਦੀਰਵਾਦ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ ਤੁਸੀਂ ਰਾਤ ਨੂੰ ਖੜੇ ਹੋ ਮੇਰੇ ਬਾਹਰ ਤੇ ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਬਾਹਰ ਛਤਰੀ ਲਾ ਲਿਓ ਨੇ ਉਹ ਵੀ ਜਦੋਂ ਤੇ ਜੀਪ ਲਈ ਤੇ ਉਹ ਟੈਂਪਰੇਚਰ ਪੁੱਛੇ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ ਇਟਸ 14 ਡਿਗਰੀਸ ਉਹ ਮਾਈ ਗੋਡ ਇਟਸ ਟੂ ਹੌਟ ਜੇ ਟੀ ਹੋ ਗਿਆ ਦੱਸਿਓ ਪੰਜਾਬ ਬਚਾਉਣਗੇ ਘੰਟਾ ਫਿਰ ਘੰਟਾ ਕ ਪੰਜਾਬ ਬਚਾਉਣ ਜਾਂਦੇ ਆਏ ਉਹ ਵੀਰੋ ਆਪਣੇ ਨਾਲ ਆਪਣੇ ਇਸ ਕਰ ਲੈਣਗੇ ਆਪਾਂ ਖੇਤਾਂ ਦੇ ਪੁੱਤ ਆਪਾਂ ਬੋਰ ਆਲੇ ਟੋਇਆਂ ਚੋਂ ਨਿਕਲੇ ਹੋਏ ਆਪਾਂ ਸਰਕਾਰੀ ਸਕੂਲਾਂ ਸਰਕਾਰੀ ਕਾਲਜਾਂ ਚ ਪੜ੍ਹੇ ਹੋਏ ਆਪਾਂ ਨੂੰ ਪੜੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਆਪਾਂ ਆਪਣੇ ਇਤਿਹਾਸ ਦੇ ਕਲਚਰ ਨੂੰ ਪਿਆਰ ਕਰਨ ਵਾਲੇ ਸੋ ਵੀਰੋ ਇਹ ਕਿਥੇ ਇਸ ਦਾ ਲੈਣਗੇ ਆਪਣੀ ਸੋ ਮੈਂ ਇਹੀ ਗੱਲ ਕਹਿਣ ਆਇਆ ਹਾਂ ਹਾਂਜੀ ਤਾਈਓ ਬੰਦ ਮੇ ਅੱਗੇ ਦੇਖੋ ਧੀ ਧੀ ਵੱਡੀ ਗੱਲ ਕਹੀ ਐ ਕਿ ਜੇ ਭਾਈਚਾਰੇ ਨਾਲ ਚੱਲਦੇ ਤਾਂ ਤਾਈਓ ਬਣਦੇ ਆ ਅਸੀਂ ਇਹ ਬੋਤਾਂ ਇਹੀ ਲੋਕ ਇਹਨਾਂ ਨੂੰ ਕਿ ਆਮ ਕਰਨ ਰਹੀ ਪੀ ਪੁੱਤ ਚੋਂ ਬਣ ਕੇ ਮੁੱਖ ਮੰਤਰੀ ਮੰਤਰੀ ਚੋਂ ਬਣ ਕੇ ਐਮਐਲਏ ਆਮ ਕਰਨ ਰਹੀ ਪੀ ਬੋਤਾਂ ਆਹੀ ਲੋਕਾਂ ਸੁਬੀਰੋ ਮੈਂ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਜਾਣਾ ਕੱਲ ਨੂੰ ਬਹੁਤ ਵੱਡੇ ਚੈਨਲ ਤੇ ਇੱਕ ਇੰਟਰਵਿਊ ਹੈ ਸ਼ਾਹਕੋਟ ਜਾਣੇ ਫਿਰ ਤਿਲੰਗਰ ਭਰਾਨਕੋਟ ਦਿਨਨਗਰ ਜਿੱਥੇ ਕਹਿਣਗੇ ਮੈਂ ਜਾਉਂਦਾ ਇਹ ਆਪਣੀ ਮਹਿਮਤੀ ਰੀਸ ਨਹੀਂ ਕਰ ਸਕਦੇ ਇਹ ਹਜੇ ਵੇਲੇ ਸੁਖਵੀਰ ਬਾਗਲ ਨਹੀਂ ਨਿਕਕਾਦਾ ਬਾਹਰ ਕੈਪਟਨ ਦਾ ਚਲੋ ਛੱਡੋ ਪਰੋ ਤਾਂ ਚਲੋ ਵਿਚਾਰਾ ਨਿੱਪੜ ਗਿਆ ਤਾਂ ਹਾਂ ਸਾਰਾ ਯਾਰ ਹੈ ਭੰਗੂ ਹੁਣ ਮੈਨੂੰ ਬੋਲਣ ਦੀ ਲੋੜ ਨਹੀਂ ਹਾਂ ਤੁਹਾਡੇ ਜਿਹੜੀ ਪੜਾਅਸ ਕੱਢਿਓ ਉਹਦੇ ਵਾਸਤੇ ਮੈਂ ਜ਼ਰੂਰ ਮੌਕਾ ਦੇ ਦੂੰਨਾ ਹਰੇਕ ਪ੍ਰੋਗਰਾਮ ਤੇ ਜੀ ਕਮਾਲ ਲੋ ਚੈ ਨਾਰੇ ਲਾ ਲੋ ਤਿੰਨ ਪੀੜੀਆਂ ਦੀ ਪੜਾ ਸਪੜਿਆਂ ਅੰਦਰ ਪਈ ਐ ਐਵੇਂ ਪਾਥਰੀ ਨਾ ਹੋ ਜੇ ਕਿਤੇ ਅੱਜ ਨਵੇੜ ਹੀ ਲੋ ਲੈ ਮਾਈਕ ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ ਦੇਖ ਰਿਹਾ ਇਧਰ ਦਾ ਪਾਸਾ ਜਿੱਦਦਾ ਹੈ ਜਾਇ ਇਧਰ ਦਾ ਪਾਸਾ ਬਾਜੂ ਕਿੰਮਲੇ ਕੋਲੇ ਜਾ ਕੇ ਆਂ ਤੇਮਲੇ ਕੋਲੇ ਆਲੇ ਬਲੋ ਤਾਂ ਬਸ ਉਹੀ ਐ ਕਿ ਜੋ 14 ਸੀ 17 ਸੀ ਬਸ ਬਲੇ ਕੋਲੇ ਆਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰ ਰਿਹਾ ਕਿ ਇੱਕ ਦਿਨ ਕਦੋਂ ਹੋਊਗੀ ਤੇ ਬਟਨ ਕਦੋਂ ਦੱਬਾਂਗੇ ਜੋ ਝਾੜੂ ਵਾਲਾ ਬਟਨ ਧਬੋਂਗੇ ਉਹ ਜੇ ਕਵਾਜੇ ਹੋ ਗਈ ਟੀ ਉਹ ਮਸ਼ੀਨ ਦੀਆਂ ਚੀਕਾਂ ਨਹੀਂ ਉਹ ਕਾਲੀਆਂ ਕਾਂਗਰਸੀਆਂ ਤੇ ਭਾਜਪਾ ਨੇ ਕੀ ਕਹੋਣੀ ਆਓ ਇਹ ਜਿਹੜੇ ਨੌਜਵਾਨ ਨੇ ਦੁਪਹਿਰੇ 3 ਵਜੇ ਤੋਂ ਢੀਕ ਢੀਕ ਕਰ ਰਹੇ ਆ ਤੇ 4 ਘੰਟੇ ਉੱਥੇ ਪਲਕਾਂ ਬਚਾ ਕੇ ਬੈਠੇ ਰਹੇ ਤੇ ਇੱਕ ਵੀ ਨੌਜਵਾਨ ਇਥੋਂ ਗਿਆ ਨਹੀਂ ਤੇ ਇਹਨਾਂ ਦੇ ਜੋਸ਼ ਨੂੰ ਦੇਖ ਕੇ ਇਹਨਾਂ ਦੇ ਹੌਸਲੇ ਨੂੰ ਦੇਖ ਕੇ ਪਤਾ ਲੱਗਦਾ ਵੀ ਮਲੇਰਕੋਟਲੇ ਵਾਲੇ ਫੈਸਲਾ ਕਰੀ ਬੈਠਿਆ ਸਿਰਫ ਐਲਾਨ ਮੋੜਾ ਚਾਰਜੂਨ ਨੂੰ ਜੋ ਥੋੜਾ ਸਾਰੇ ਮਾਨ ਸਾਹਿਬ ਨੇ ਇਹ ਦੱਸਿਆ ਵੀ ਐਮਪੀ ਦੇ ਫਰਜ਼ ਕੀ ਹੁੰਦੇ ਆ ਨਹੀਂ ਇਥੋਂ ਬੜੇ ਜਾਂਦੇ ਰਹਿ ਆ ਕਦੇ ਸਾਨੂੰ ਪਤਾ ਹੀ ਨਹੀਂ ਸੀ ਲੱਗਿਆ ਵੀ ਸੰਗਰੂਰ ਤੋਂ ਕੋਈ ਐਮਪੀ ਗਿਆ ਇਹ ਵਾਅਦਾ ਤੁਹਾਡੇ ਨਾਲ ਮੇਰਾ ਸਾਥ ਦਿਓ ਮੈਂ ਬਰਨਾਲੇ ਤੋਂ 7 ਸਾਲਾਂ ਤੋਂ ਐਮਐਲਏ ਆ ਨਾ ਜ਼ਿੰਦਗੀ ਚ ਕਦੇ ਬੇਈਮਾਨੀ ਕੀਤੀ ਆ ਨਾ ਕਰਨੀ ਆ ਤੇ ਆਪਣੇ ਪੁੱਤ ਨੂੰ ਮਾਨ ਸਾਹਿਬ ਦੀ ਜ਼ਿੰਦਗੀ ਭਰ ਦਾ ਵਾਅਦਾ ਕੋਈ ਆ ਪੰਜ ਸਾਲਾ ਨਹੀਂ ਲਈ ਨਹੀਂ ਜੇ ਮੈਂ ਪਹਿਲਾਂ ਕਹਿ ਕੇ ਨਾ ਬੇਈਮਾਨੀ ਕੀਤੀ ਆ ਨਾ ਕਰਨੀ ਆ ਮੈਨੂੰ ਵੋਟਾਂ ਪਾ ਕੇ ਮੇਰਾ ਸਾਥ ਦੇ ਕੇ ਨਰਾਜ਼ ਨਹੀਂ ਹੋਵਗੇ ਇਹ ਪੂਰੀ ਜ਼ਿੰਦਗੀ ਦਾ ਵਾਅਦਾ 1 ਰੁਪਿਆ ਮਿੱਥੇ ਕਿਸੇ ਨੇ ਪੂਰੀ ਜ਼ਿੰਦਗੀ ਚ ਪ੍ਰੂਫ ਕਰਤਾ ਮੈਂ ਦਿਵਾਰਾ ਇਲੈਕਸ਼ਨ ਤੇ ਖੜਾ ਨਹੀਂ ਹੁੰਦਾ ਇਹ ਤੁਹਾਡੇ ਨਾਲ ਵਾਅਦਾ ਹੈ ਕਿਉਂਕਿ 2 ਸਾਲ ਤੋਂ ਇੱਕ ਐਮਪੀ ਸਾਹਿਬ ਗਏ ਆ ਤਰੀ ਚੱਕਿਆ ਇਹ ਵਾਦਾ ਜਿੱਦਣ ਸੰਗਰੂਰ ਦਾ ਪੁੱਤ ਉਥੇ ਗਿਆ ਕਿਉਂਕਿ ਕੱਲਾ ਮੈਂ ਜਿਹੜਾ ਸੰਗਰੂਰ ਦਾ ਇਲੈਕਸ਼ਨ ਲੜ ਰਿਹਾ ਜਿੰਨੇ ਉਮੀਦਵਾਰ ਨੇ ਕੱਲਾ ਤੁਹਾਡੇ ਪਿੰਡਾਂ ਦਾ ਜਿੱਦਣ ਲੋਕ ਸਭਾ ਚ ਗਿਆ ਮਲੇਰਕੋਟੇ ਨਾਲੋਂ ਪਤਾ ਲੱਗੂ ਕੋਈ ਪੁੱਤ ਚਾਦਾ ਕਿਸੇ ਨੂੰ ਉਥੇ ਭੇਜਿਆ ਮੈਂ ਆਪਣੀ ਜ਼ਿੰਮੇਵਾਰੀ ਪਹਿਲਾਂ ਵੀ ਇਮਾਨਦਾਰੀ ਨਾਲ ਨਿਭਾਈ ਆ ਤੇ ਮੈਂ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੀ ਜ਼ਿੰਮੇਵਾਰੀ ਆਉਣ ਵਾਲੇ ਸਮੇਂ 'ਚ ਵੀ ਇਮਾਨਦਾਰੀ ਨਾਲ ਨਿਭਾਉਂਗਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼੍ਰੀ ਭਾਈ ਗੁਰਜੀ ਦਾ ਖਾਲਸਾ ਸ਼੍ਰੀ ਭਾਈ ਗੁਰਜੀ ਕੀ ਫਤਿਹ ਪੰਜਾਬ ਦੀ ਸ਼ਾਨ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਅੱਜ ਮਲੇਰ ਕੋੜਲੇ ਦੀ ਇਸ ਇਤਿਹਾਸਿਕ ਧਰਤੀ ਤੇ ਤਸ਼ੀਫ ਲਿਆਏ ਨਾ ਉਹਨਾਂ ਨੂੰ ਮੈਂ ਦਿਲ ਦੀਆਂ ਅੰਡਵਾਈਆਂ ਤੋਂ ਵੈਲਕਮ ਕਰਦਾ ਜੀ ਆਇਆਂ ਆਖਦਾ ਉਹਨਾਂ ਨੂੰ ਅਹਲ ਸਹਲੰ ਮਰਹਬਾ ਆਖਦਾ ਮੈਂ ਸਤਿਕਾਰ ਕਰਦਾ ਤੁਸੀਂ ਪਹੁੰਚ ਕੇ ਤੁਹਾਡੇ ਹੌਸਲਿਆਂ ਨੂੰ ਜੋ ਬੁਲੰਤ ਕੀਤਾ ਹੈ ਤੁਹਾਨੂੰ ਜੋ ਉਹਨਾਂ ਨੇ ਬੜ ਬੁਲਲੇ ਆਪਣੇ ਵਿਚਾਰਾਂ ਨਾਲ ਤੁਹਾਡੇ ਜਜ਼ਬਾਤ ਨੂੰ ਹੋਰ ਜ਼ਿਆਦਾ ਤੇਜ਼ ਕੀਤਾ ਹੈ ਮੈਂ ਉਹਨਾਂ ਦਾ ਦਿਲ ਦੀਆਂ ਲੁਭਾਈਆਂ ਤੋਂ ਇਸ ਦੇ ਲਈ ਵੀ ਧੰਨਵਾਦ ਕਰਦਾ ਹਾਂ ਮੈਂ ਤੁਹਾਨੂੰ ਅਪੀਲ ਕਰਦਾ ਹਾਂ ਕਿ ਜਿਵੇਂ 2022 ਦੇ ਵਿੱਚ ਤੁਸੀਂ ਪੌਣੇ 22000 ਵੋਟਾਂ ਦੀ ਭਾਰੀ ਲੀਡ ਦੇ ਨਾਲ ਮੈਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਿਆ ਸੀ ਤੁਸੀਂ ਇਸ ਤੋਂ ਦੇ ਨਾਲ ਮੇਰੇ ਛੋਟੇ ਵੀਰ ਸਰਦਾਰ ਗੁਰਮੀਤ ਸਿੰਘ ਜੀ ਤੇ ਜਿਹਨੂੰ ਜਿਤਾ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜੋ ਤਾਂ ਹੀ ਮਲੇਰ ਕੋਲੇ ਦਾ ਨਾਂ ਉੱਚਾ ਹੋਏਗਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਜਿਹੜੇ ਦਿਨ ਰਾਤ ਕਰਕੇ ਪੰਜਾਬ ਦੀ ਖੁਸ਼ਹਾਲੀ ਦੇ ਲਈ ਪੰਜਾਬ ਦੇ ਲੋਕਾਂ ਦੀ ਬਿਹਤਰੀ ਦੇ ਲਈ ਸਰਬੱਤ ਦੇ ਭਲੇ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨਾ ਇਦਾਂ ਦੇ ਮੁੱਖ ਮੰਤਰੀ ਕਦੇ ਕਦੇ ਹੀ ਮਿਲਿਆ ਕਰਦੇ ਨਾ ہزاروں سال نرگس اپنی بے نوری پہ روتی ہے بڑی مشکل پہ ہوتا ہے جمن میں دیدہ کا پیدا اور ایسے مکھی منتری ملے ہیں کہ جنہوں نے پترکار کی تھا ਜਿਤੇ ਜਾਂਦੇ ਫਰਮਾਨੀਓ ਮੁੱਖ ਮੰਤਰੀ ਸਾਹਿਬ ਸਬੀਰ ਕੋ ਕੈਂਪੇਨ ਦੇ ਵਿੱਚ ਨਿਕਲੇ ਹੋਏ ਨਾ ਉਹਨਾਂ ਨੇ ਜਾਣਾ ਹੈ ਇਸ ਕਰਕੇ ਮੈਂ ਇੱਕ ਵਾਰ ਫੇਰ ਉਹਨਾਂ ਦਾ ਦਿਲਾਂ ਨਿਗਾਈਆਂ ਤੋਂ ਧੰਨਵਾਦ ਵੀ ਕਰਦਾ ਜੀ ਆਇਆਂ ਨੂੰ ਆਖਦਾ ਔਰ ਤੁਹਾਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਇਸ ਵਾਰ ਅੱਪਾ ਨੇ ਇੱਕ ਰਿਕਾਰਡ ਕੈਮ ਕਰਨਾ ਹੈ ਔਰ ਇਹ ਗੱਲ ਮਾਨ ਸਾਹਿਬ ਨੇ ਪਰਸੋਂ ਸੁਨਾਮ ਦੀ ਧਰਤੀ ਤੇ ਵੀ ਕਹੀ ਸੀ ਕਿ ਅਗਰ ਤੁਸੀਂ ਪਿਛਲੇ ਸੁਧਾਰ ਕਰ ਦਿਵੋ ਯਾਨੀ ਜਿੰਨੀਆਂ ਮਾਰਚ ਦੇ ਨਾਲ ਮਾਨ ਸਾਹਿਬ ਜਿੱਤ ਕੇ ਗਏ ਸੀ ਉਸ ਤੋਂ ਵੀ ਵੱਧ ਵੋਟਾਂ ਜਿਤਾ ਦਿਵੋ ਤਾਂ ਮੈਨੂੰ ਬਹੁਤ ਖੁਸ਼ੀ ਹੋਏਗੀ ਇਹ ਹੈ ਵੱਡੇ ਦਿਲ ਦੀ ਗੱਲ ਇਹ ਹੈ ਅਜ਼ੀਮ ਸ਼ਫੇਦੀ ਗੱਲ ਹੌਣੇ ਨੱਪਾਂ ਨੇ ਲੇਕਿਨ ਕੋਈ ਬੰਦਾ ਇਹ ਜਹਾਨਾ ਹੋਵੇ ਜਿਹਦੇ ਦੋਨੇ ਬਾਂਹਾਂ ਨਾ ਖੜੀਆਂ ਹੋਈਆਂ ਹੋਣ ਕਿਉਂਕਿ ਜਵਾਨੋਂ ਮੋੜ ਸਕਦੇ ਹੋ ਤਾਂ ਮੋੜ ਦੋ ਰੁਖ ਸਮਾਨੇ ਦਾ ਜਵਾਨੋਂ ਮੋੜ ਸਕਦੇ ਹੋ ਤਾਂ ਮੋੜ ਦੋ ਰੁਖ ਸਮਾਨੇ ਦਾ ਅਗਰ ਤੁਸੀਂ

ਕਿ ਨਾੜ ਦਾ ਜਵਾਬ ਦਿਓ ਇਨਕਲਾਬ ਜੰਗ ਵਾਹ ਬਈ ਥੋੜੀ ਜੀ ਘਟੋ ਮੈਨੂੰ ਪੋਣੇ ਜਿੱਚ ਲੱਗੇ ਨਾ ਮੱਲਾ ਜੇ ਫੇਰ ਜਵਾਬ ਇਨਕਲਾਬ ਜੰਗ ਵਾਹ ਇਨਕਲਾਬ ਜੰਗ ਵਾਹ ਬਹੁਤ ਬਹੁਤ ਧੰਨਵਾਦ ਇਕ ਮੈਂ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹਣਾ ਮੈਂ ਮੇਰੇ ਬੱਤੀ ਦਾੰਦ ਨੇ ਲਾਈਟ ਮੱਥੇ ਲੱਗਦੀ ਆ ਬਈ ਝੂਠੀ ਬੋਲਦਾ ਕਈ ਗੱਲਾਂ ਮੇਰੀਆਂ ਕਈ ਹੋਈਆਂ ਸੱਚੀਆਂ ਹੋ ਜਾਂਦੀਆਂ ਨੇ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗੇ ਲਾ ਦੂੰ ਉਦੋਂ ਵਿਰੋਧੀ ਹੱਸਦੇ ਸੀ ਅੱਜ ਮੋਟਰਾਂ ਬੰਦ ਕਰਕੇ ਝੋਨਾ ਲੱਗਦਾ ਹੈ ਨਾ ਬਿਜਲੀ ਆ ਮੈਂ ਕਿਹਾ ਸੀ ਬਿਜਲੀ ਦੇ ਬਿੱਲ ਜ਼ੀਰੋ ਆਉਣਗੇ ਕਹਿੰਦੇ ਐਵੇਂ ਕਿਵੇਂ ਆਉਣਗੇ ਆਉਂਦੇ ਨੇ ਬਿਜਲੀ ਦੇ ਬਿੱਲ ਜ਼ੀਰੋ ਆਪਾਂ ਦਾ ਥਰਮਲ ਪਲੈਂਟ ਵੀ ਖਰੀਦ ਲਿਆ ਪ੍ਰਾਈਵੇਟ ਥਰਮਲ ਪਲੈਂਟ ਸਰਕਾਰ ਨੇ ਖਰੀਦ ਲਿਆ ਵੀਰੋ ਨੀਤਾ ਸਾਫ ਹੋਣ ਸਭ ਚੋ ਜਾਂਦਾ ਮੈਂ ਕਹੂੰਗਾ ਐਸ ਵਾਰ ਪੰਜਾਬ ਬਣੇਗਾ ਹੀਰੋ ਤੇ ਤੁਸੀਂ ਦੋ ਵਾਰੀ ਕਹਿਣਾ ਤੇਰਾ ਜ਼ੀਰੋ ਤੇਰਾ ਜ਼ੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ ਜੈ ਹਿੰਦ ਜੈ ਹਿੰਦ ਇਸ ਵਾਰ ਦੇਸ਼ ਦੇ ਵਿੱਚ ਪੰਜਾਬ ਬਣੇਗਾ ਹੀਰੋ ਜੈ ਹਿੰਦ ਜੈ ਹਿੰਦ ਬਹੁਤ ਧੰਨਵਾਦ ਮੇਰਾ ਬਹੁਤ ਹੌਸਲਾ ਵਧ ਗਿਆ ਚਾਹੁੰਦੇ ਵਸਤੇ ਰਹੋ ਲੋਕੋ ਕੋ ਲੋਕੋ زندہ رہے تو پھر ملیں گے لیکن اس دل نے کہا ہے ملتے رہے تو زندہ رہیں گے بہت بہت دھنواد حرام نہ جاؤ بستے رہو آباد رہو زندہ باد رہو